ਉਹ ਕਹਿੰਦੀ ਹੈ ਕਿ ਖਾਲਿਸਤਾਨ ਤਾਂ ਆਪੇ ਬਣ ਜਾਊਗਾ, ਪਹਿਲਾਂ ਖਾਲਸੇ ਦਾ ਬਣ ਜਾਓ। ਤੁਸੀਂ ਤਾਂ ਵਾਲ ਕਟਾਈ ਫਿਰਦੇ ਹੋ, ਤੁਸੀਂ ਐਂ ਕਰਦੇ ਹੋ, ਤੁਸੀਂ ਔਂ ਕਰਦੇ ਹੋ, ਤੁਸੀਂ ਪਾਠ ਨਹੀਂ ਕਰਦੇ। ਪਹਿਲਾਂ ਖਾਲਸੇ ਦਾ ਬਣੋ, ਖਾਲਿਸਤਾਨ ਤਾਂ ਆਪੇ ਬਣ ਜੂ। ਇਹ ਕਿਹੜੀ ਧਿਰ ਹੈ ਪਤਾ? ਇਹਦੀ ਪਹਿਚਾਣ ਹੈਗੀ ਤੁਹਾਨੂੰ? ਇਹ ਸਾਡੇ ਆਲੇ ਦੁਆਲੇ ਹੀ ਵਿਚਰਦੀ ਹੈ। ਤੇ ਇੱਕ ਕਹਿੰਦੇ ਨੇ ਇਹ ਇਹ ਬਾਬਿਆਂ ਵਾਲੀ ਧਿਰ ਹੈ ਇਹ, ਮੈਂ ਦੱਸ ਦਿੰਦਾ ਤੁਹਾਨੂੰ। ਬਾਬੇ, ਹੁਣ ਬਾਬਿਆਂ 'ਚ ਵੀ ਤਾਂ ਐਸਟ੍ਰੋਲੋਜੀ ਹੈਗੀ ਆ। ਇਹ ਇਹ ਮਾਈਆਂ ਬੀਬੀਆਂ ਜਾਂਦੀਆਂ ਨੇ ਜਿਹੜੀਆਂ ਪੰਡਤਾਂ ਤੇ ਨਹੀਂ ਜਾਂਦੀਆਂ ਹੈਗੀਆਂ ਵੀ ਸਿੱਖਾਂ ਜੀ ਅਸੀਂ ਤਾਂ। ਉਹ ਫਿਰ ਬਾਬਿਆਂ ਤੋਂ ਪੁੱਛਦੀ, ਇਹ ਮੁੰਡਾ ਪੜ੍ਹਦਾ ਨਹੀਂ ਹੈਗਾ ਜੀ, ਕੁਛ ਕਰੋ, ਪਾਸ ਨਹੀਂ ਹੋਇਆ। ਜਾਂ ਮਤਲਬ ਇਹ ਸ਼ੁਰੂ ਤਾਂ ਉਹਨਾਂ ਵੇਲਿਆਂ ਤੋਂ ਹੋ ਗਈ ਜਦੋਂ ਪੇੜਾ ਕਰਾਉਂਦੇ ਹੁੰਦੇ ਸੀ, ਮੱਝ ਨਹੀਂ ਮਿਲੀ ਹੈਗੀ ਅੱਜ, ਸੋ ਬਾਬਾ ਫਿਰ ਪੇੜਾ ਕਰ ਦਿੰਦਾ ਹੁੰਦਾ ਸੀ ਫੂਕ ਜੀ ਮਾਰ ਕੇ। ਤੇ ਇਹ ਉਧਰ ਵੀ ਤਾਂ ਸਿਸਟਮ ਜੁੜਿਆ ਹੋਇਆ। ਇਹ ਉਹ ਸਿਸਟਮ ਹੈ, ਕਹਿੰਦਾ ਕਿ ਪਹਿਲਾਂ ਖਾਲਸੇ ਬਣੋ। ਇੱਕ ਇੱਕ ਸਿਸਟਮ ਇਹ ਕਹਿੰਦਾ ਪ੍ਰਚਾਰਕਾਂ ਦਾ ਵੀ ਜੇ ਖਾਲਿਸਤਾਨ ਬਣਾਉਣਾ ਪੰਜਾਬ ਆ ਕੇ ਲੜੋ, ਤੁਸੀਂ ਤਾਂ ਇੱਥੇ ਹੀ ਭੌਂਕੀ ਜਾਂਦੇ ਹੋ ਬੈਠੇ। ਇਹ ਇਹ ਸਾਰਾ ਉਹਦਾ ਹੀ ਰਚਿਆ ਹੋਇਆ ਬਾਹਮਣ ਦਾ ਹੀ, ਪਰ ਉਹਨੂੰ ਪਤਾ ਨਹੀਂ ਕਿ ਜਦੋਂ ਇਹ ਉਹਦੇ ਮੰਤਰ ਤੇ ਇਹ ਉਹਦੇ ਜੰਤਰ ਢਹਿ ਢੇਰੀ ਹੋਣੇ ਆ, ਪਤਾ ਨਹੀਂ ਲੱਗਣਾ ਹੈਗਾ ਕਿ ਕਦੋਂ ਇਹ ਸਾਰਾ ਕੁਝ ਹੋਇਆ।